ਲੋ ਵੀ ਦੋਸਤੋ, ਕਹਿੰਦੇ ਕੌਣ ਆ ਗਿਆ? ਆ ਗਿਆ ਬਾਪੂ ਬੂਰੀਆਂ ਵਾਲਾ। ਬਾਪੂ ਬੂਰੀਆਂ ਵਾਲੇ ਨੇ ਦੋਸਤੋ ਅੱਜ ਬੜੀ ਟੌਪ ਕਲਾਸ ਝੋਟੀਆਂ ਦਿਖਾਈਆਂ ਵਾ, ਤੇ ਜਿਹਦੇ ਵਿੱਚੋਂ ਇੱਕ ਝੋਟੀ ਆ ਵੀ ਦੋਸਤੋ ਪੂਰੀ ਸਿਰੇ ਦੀ ਝੋਟੀ ਆ, ਦੁੱਧ ਵਾਲੇ ਪੱਖ ਤੋਂ ਸਿਰਾ ਕਰਾ ਦੂਗੀ। ਬਾਕੀ ਦੋਸਤੋ ਇਹਦੇ ਵਿੱਚ ਵੀ ਬਹੁਤ ਚੰਗਾ ਬਲੱਡ ਆ। ਬਲੱਡ ਮੈਂ ਤਾਂ ਕਹਿਦਾ ਕਿਉਂਕਿ ਜਿਹੜੇ ਬੁੱਲ ਦੀ ਆ ਉਹਦੀਆਂ ਧੀਆਂ ਨੇ ਦੁੱਧ ਬਹੁਤ ਦਿੱਤਾ, ਤੇ ਜੇ ਕਿਸੇ ਨੂੰ ਸ਼ੱਕ ਕਿੰਤੂ ਪਰੰਤੂ ਹੋਵੇ ਤਾਂ ਉਹ ਵੀ ਦੋਸਤੋ ਡੀਐਨਏ ਕਰਵਾ ਲਵੇ। ਇਹਨਾਂ ਦੀ ਡੀਐਨਏ ਦੀ ਗਾਰੰਟੀ ਆਈ ਆ, ਕਿਉਂਕਿ ਗਾਰੰਟੀ ਉਸ ਦੀ ਦਿੱਤੀ ਜਾਂਦੀ ਆ ਜਿਹੜੀ ਪਿੱਛੋਂ ਗਾਰੰਟੀ ਬੰਦੇ ਨੇ ਭਰੀ ਹੋਵੇ।
ਪਿੱਛੋਂ ਗਰੰਟੀ ਆਈ ਹੋਵੇ।
ਘਰ ਜੰਮ ਝੋਟੀ ਕਿਸੇ ਤੋਂ ਲਈ ਹੋਵੇ, ਉਸ ਚੀਜ਼ ਦੀ ਗਾਰੰਟੀ ਦੇਣ ਦਾ ਵੀ ਪੂਰਾ ਪੂਰਾ ਹੱਕ ਬਣਦਾ। ਆਓ ਆਪਾਂ ਐਡਰੈਸ ਕਰਵਾਈਏ ਪਹਿਲਾਂ ਤੁਹਾਨੂੰ ਕਨਫਰਮ, ਕਿਉਂਕਿ ਕਈਆਂ ਵੀਰਾਂ ਨੇ ਦੂਰੋਂ ਨੇੜੇ ਆਉਣਾ ਹੁੰਦਾ ਵਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਪੂ ਜੀ ਫਿਰ ਆਹ ਨਗੀਨਾ ਕਿੱਥੋਂ ਲੱਭ ਲਿਆਂਦਾ?
ਇਹ ਬਾਈ ਜੀ, ਇਹ ਦਰਸ਼ਕਾਂ ਦੇ ਬਹੁਤ ਫੋਨ ਆਉਂਦੇ ਸੀ ਵੀ ਦੋ ਤਿੰਨ ਨਗੀਨੇ ਬਾਪੂ ਲਿਆ ਟੌਪ ਕਲਾਸ ਦੇ, ਹੋਣ ਵੀ ਗੱਭਣ ਤੇ ਹੋਣ ਵੀ ਰਿਕਾਰਡ ਵਾਲੀਆਂ।
ਅੱਛਾ ਅੱਛਾ ਅੱਛਾ,
ਤੇ ਫਿਰ ਆਪਾਂ ਬੜੇ ਚਿਰ ਦਾ ਮੈਨੂੰ ਮਾਣ ਸੀ ਇਹਨਾਂ ਦੇ ਉੱਤੇ ਕੱਟੀਆਂ ਤੇ, ਤੇ ਮੈਨੂੰ ਹੁਣ ਬ- ਬਣ ਗਈਆਂ।
ਠੀਕ ਠੀਕ ਆ। ਬਾਪੂ ਕਦੇ ਪਹਿਲਾਂ ਹੀ ਨਿਗਾਹ ਨੂੰ ਅੱਜ ਕਰੀ ਫਿਰਦਾ ਰਿਹਾ।
ਮੈਂ ਪਹਿਲਾਂ ਨਿਗਾਹ 'ਚ ਕੱਢੀਆਂ ਸੀ, ਮੈਂ ਕਿਹਾ ਕੋਈ ਨਹੀਂ ਬੰਦਾ ਹੌਲੀ ਹੌਲੀ ਚੱਲਾਂਗੇ ਤੇ ਲੈ ਲਾਂਗੇ।
ਠੀਕ ਆ
ਤੇ ਫਿਰ ਆਪਾਂ ਪੈਸੇ ਨਹੀਂ ਵੇਖੇ, ਇੱਕ ਆਪਾਂ ਹੌਸਲਾ ਵਧਾਈ ਕਰਨੀ ਬੱਚਿਆਂ ਦੀ ਤੇ ਇੱਕ ਰਿਕਾਰਡ ਵਿਖਾਉਣਾ ਵੀ ਵਾਕਿਆ ਇਹ ਰਿਕਾਰਡ ਮੇਲਿਆਂ ਵਾਲੀਆਂ ਕੱਟੀਆਂ ਆਈਆਂ।
ਠੀਕ ਆ। ਅੱਛਾ, ਨਹੀਂ ਵਾਕਿਆ ਗੱਲ ਸਹੀ ਆ।
ਹਾਂਜੀ
ਬਾਕੀ ਜਿਹੜੀ ਰਿਕਾਰਡ ਵਾਲੀ ਚੀਜ਼ ਆ ਉਹ ਤਾਂ ਫਿਰ ਰੁਪਈਆਂ ਨਾਲ ਮਿਲਦੀ ਆ।
ਹਾਂਜੀ ਹਾਂਜੀ, ਰੁਪਈਆਂ ਨਾਲ ਮਿਲਦੀ, ਰੁਪਈਆਂ ਨਾਲ।
ਹਾਂ, ਤੇ ਬਾਕੀ
ਆਪਾਂ ਨੂੰ ਸ਼ੌਂਕ ਹੀ ਆ ਰਿਕਾਰਡ ਵਾਲਾ ਬੱਚੇ ਦੇਣੇ ਦੇਣੇ ਆ।
ਠੀਕ ਆ। ਤੇ ਬਾਪੂ ਜੇ ਗੱਲ ਕੀਤੀ ਜਾਵੇ ਇਹ ਕਿਹੜੇ ਸਾਹ ਦੀ ਆ ਗਈ ਇਹ?
ਇਹ ਬੱਲੂ ਤੂੰ ਜਿਹੜਾ ਬੱਲੂ, ਹਾਂਜੀ, ਨੱਥੂ ਵਾਲੇ ਗਰਭ ਦਾ ਬੱਲੂ ਟੂ ਜਿਹੜਾ ਉਹਦੀ ਆ, ਉਸ ਉਹਦੀ ਹਾਂ, ਬੇਸ਼ੱਕ ਕੋਈ ਡੀਐਨਏ ਕਰਾ ਲਵੇ।
ਇਹ ਠੀਕ ਆ, ਜਿਹੜਾ ਆਪਣਾ ਨੱਥੂ ਵਾਲੇ। ਠੀਕ ਆ। ਸੋ ਦੋਸਤੋ ਥੋੜੀ ਜੀ ਮੈਂ ਵਿਸਤਾਰ ਨਾਲ ਦੱਸ ਦੇਵਾਂ ਵੀ ਜਿਹੜਾ ਨੱਥੂ ਵਾਲੇ ਗਰਭੀ ਸਰਦਾਰ ਅਮਰਜੀਤ ਸਿੰਘ ਭੋਲਾ ਅੰਕਲ ਜੀ ਆ, ਚਲੋ ਉਹਨਾਂ ਦਾ ਲਾਇਆ ਹੋਇਆ ਕਹਿੰਦੇ ਨਾ ਬੋਰਡ ਦੀ ਜਗ੍ਹਾ ਬੋਰਡ ਲੱਗਦਾ ਨਹੀਂ, ਤੇ ਉਹਨਾਂ ਦੇ ਘਰੇ ਬੋਰਡ ਦੀ ਜਗ੍ਹਾ ਬੋਰਡ ਲੱਗਾ ਵਾ, ਕਿਉਂਕਿ ਬਾਈ ਸੁੱਖੇ ਉਹਨਾਂ ਨੂੰ ਬੜਾ ਜ਼ਿਆਦਾ ਸ਼ੌਂਕ ਆ, ਬਹੁਤ ਚੰਗਾ ਪਸ਼ੂ ਧਨ ਰੱਖਿਆ ਹੋਇਆ ਵਾ।
ਹਾਂ ਭੋਲਾ, ਹਾਂਜੀ ਹਾਂਜੀ, ਉਹਦਾ ਉਹਦਾ ਦੱਸਿਆ ਜੀ। ਹਾਂਜੀ ਲੱਗਦਾ। ਹਾਂਜੀ,
ਤੇ ਇਹ ਬੱਲੂ ਟੂ ਦਾ ਇਹਦੇ ਵਿੱਚ ਬਲੱਡ ਆ।
ਬੱਲੂ ਟੂ ਦਾ।
ਤੇ ਬਾਪੂ ਇਹਦੀ ਫਿਰ ਜਿਹੜੀ ਮਾਂ ਸੀਗੀ ਕਿੰਨੇ ਕੁ ਦੁੱਧ ਵਾਲੀ ਸੀਗੀ?
ਮਾਂ ਇਹਦੀ ਪੰਦਰਾਂ ਸੋਲਾਂ ਲੀਟਰ ਵਾਲੀ ਸੀ।
ਠੀਕ ਆ। ਇਹ ਝੋਟੀ ਇੱਕੋ ਘਰੋਂ ਆਈਆਂ ਨਾ, ਇਹ ਝੋਟੀ ਦੀ ਉਹ ਦੂਜੀ ਕੋਹਿਨੂਰ ਵਾਲੀ।
ਹਾਂਜੀ, ਰਿਕਾਰਡ ਵਾਲੀ। ਹਾਂਜੀ, ਇੱਕੋ ਘਰੋਂ ਇੱਕੋ ਘਰੋਂ ਜੋੜਾ ਆਇਆ, ਇੱਕੋ ਘਰੋਂ ਆਇਆ ਜੋੜਾ।
ਠੀਕ ਆ।
ਹਾਂਜੀ,
ਤੇ ਜੇ ਕੋਈ ਬਾਪੂ ਕਿਸੇ ਨੂੰ ਕੋਈ ਸ਼ੱਕ ਕੋਈ ਕਿੰਤੂ ਪਰੰਤੂ ਹੋਵੇ?
ਮੈਂ ਕਿਹਾ ਜੋ ਜੇ ਕੋਈ ਸ਼ੱਕ ਹੋਵੇ ਕਿਸੇ ਨੂੰ ਤਾਂ ਡੀਐਨਏ ਭਾਵੇਂ ਕਰਾ ਲਵੇ ਦੋਵਾਂ ਦੀ।
ਹਾਂ, ਠੀਕ ਆ
ਹਾਂਜੀ, ਸ਼ੱਕ ਕੋਈ ਹੋਵੇ ਤੇ ਆਪਾਂ ਦੇਣਦਾਰ ਆ, ਪੰਜ ਦਾ ਦੱਸ ਦਿਆਂਗੇ। ਹਾਂਜੀ, ਸਾਈ ਪਾ ਕੇ, ਹਾਂ ਸਾਈ ਪਾ ਦੇਵੇ ਮੈਨੂੰ ਪਹਿਲਾਂ, ਸਾਈ ਪਾ ਕੇ ਫਿਰ ਮੈਨੂੰ ਨਾਲ ਲੈ ਜਾਵੇ, ਆਪ ਮੈਨੂੰ ਸਾਨੂੰ ਬਾਪੂ ਸ਼ੱਕ ਆ, ਆਪਦਾ ਚੈੱਕ ਕਰਾ ਲੈਣ, ਆਪਦੀ ਗਾਰੰਟੀ ਆਪਾਂ ਦਿਆਂਗੇ।
ਠੀਕ ਆ। ਵੀ ਜੇ ਕਿਸੇ ਨੂੰ ਕੋਈ ਡਾਊਟ ਹੋਵੇ ਤਾਂ ਕੋਈ ਡੀਐਨਏ ਕਰਾ ਲਵੇ। ਹਾਂ, ਠੀਕ ਆ ਠੀਕ ਆ। ਤੇ ਬਾਕੀ ਇੱਕ ਗੱਲ ਹੋਰ ਵੀ ਆ ਬਾਪੂ, ਵੀ ਜੇ ਮੰਨ ਲਓ ਇਹ ਝੋਟੀ ਆ, ਇਹ ਕੋਈ ਪਿਛਲੇ ਪਾਸੇ ਕੋਈ ਪਿਛਲੇ ਘਰੇ ਵੀ ਜਾ ਕੇ ਵੇਖਣਾ ਚਾਹਵੇ, ਉਹਨਾਂ ਤੋਂ ਪੁੱਛਣਾ ਚਾਹਵੇ, ਦਿਖਾ ਲਏਗਾ?
ਹਾਂਜੀ ਹਾਂ, ਬਿਲਕੁਲ ਦਿਖਾ ਕੇ ਲਿਆਵਾਂਗੇ। ਹਾਂ ਹਾਂ, ਦਿਖਾ ਕੇ।
ਬਾ ਫੇਰ ਠੀਕ ਆ। ਤੇ
ਮੈਂ ਕਿਹਾ ਫੁੱਲ ਗਾਰੰਟੀ, ਜਿੰਨੀ ਆਪਣੀ ਆਈ ਗਾਰੰਟੀ ਓਨੀ ਦਿਆਂਗੇ, ਫੁੱਲ ਗਾਰੰਟੀ, ਚੈੱਕ ਕਰਾ ਕੇ ਵਿਖਾ ਕੇ ਲਿਆਵਾਂਗੇ।
ਠੀਕ ਆ ਠੀਕ ਆ। ਤੇ ਬਾਪੂ ਫਿਰ ਤੋਰ ਕੇ ਦਾ ਗੇੜਾ ਕਢਾ ਦਈਏ ਮਾੜਾ ਜਿਹਾ।
ਹਾਂਜੀ, ਲਓ ਜੀ।
ਸੋ ਦੋ
ਮੈਂ ਕਹਿੰਦਾ ਯਾਰ ਇਹ ਹੀਰੇ ਆ, ਹੀਰੇ, ਦੋਨੇ ਹੀਰੇ ਟੌਪ ਦੇ ਲਿਆਂਦੇ ਆਪਾਂ, ਇੱਕ ਵਿਖਾਉਣ ਵਾਸਤੇ ਲੋਕਾਂ ਨੂੰ, ਜਨਤਾ ਨੂੰ ਵੀ ਆਪਾਂ ਮੇਲਿਆਂ ਵਾਲੀਆਂ ਰਿਕਾਰਡ ਦੀਆਂ ਜਿਹੜੀਆਂ ਇਹਨਾਂ ਦੀਆਂ ਮਾਵਾਂ ਨਾਨੀਆਂ ਉਹਨਾਂ ਦੇ ਰਵੇ ਲਿਆਂਦੇ ਖਰੀਦ ਕੇ।
ਠੀਕ ਆ। ਲੋ ਵੀ ਦੋਸਤੋ, ਰਿੰਗ ਸਿੰਘ ਬਿਲਕੁਲ ਕੁੰਡਾ ਕਰਮ ਵਾਲੀ ਦਾ। ਹਾਂ, ਠੀਕ ਆ। ਸੋ ਦੋਸਤੋ ਜੇ ਡਾਕਟਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਵੀਰ ਦੇ ਕੋਲ ਫਾਰਮ ਤੇ ਬਹੁਤ ਚੰਗੀਆਂ ਚੰਗੀਆਂ ਮੱਝਾਂ ਵਾ। ਚਲੋ ਮੈਂ ਆਪ ਵੀਡੀਓ ਬਣਾਉਣ ਗਿਆ ਉਹਨਾਂ ਦੇ ਘਰ, ਤਾਂ ਵੀਰ ਨੇ ਝੋਟੀ ਦੀ ਸਾਈਡ ਤੋਂ ਬਣਾਉਣ ਦਿੱਤੀ, ਕਹਿੰਦਾ ਨਹੀਂ ਅਸੀਂ ਵੇਚਣੀਆਂ ਨਹੀਂ, ਕਹਿੰਦਾ ਸਾਰੀਆਂ ਨਹੀਂ ਤੇ ਐਵੇਂ ਕਹਿੰਦਾ ਪਬਲਿਕ ਕਹਿੰਦਾ ਫਿਰ ਕਹਿਣਗੇ ਬਾਈ ਆਹ ਵੇਚ ਲਾ, ਆਹ ਵੇਚ ਲਾ।
ਹਾਂਜੀ ਹਾਂਜੀ।
ਕੱਲੀ ਉਹਨਾਂ ਨੇ ਝੋਟੀ ਦੀ ਵੀਡੀਓ ਬਣਾਈ ਸੀ, ਉਹ ਝੋਟੀ ਦੀ ਵੀਡੀਓ ਜਿਹੜੀ ਆਪਾਂ ਲਈ ਸੀ ਦੂਜੀ ਝੋਟੀ ਬਾਪੂ ਸਵਰਨ ਸਿੰਘ ਢਿੱਲੋਂ ਨੇ ਉਹ ਨਾਲ ਲਾਤੀ ਹੈ ਦੂਜੀ ਵੀਡੀਓ ਦੇ। ਤੇ ਇਹ ਝੋਟੀ ਜਿਹੜੀ ਆ, ਇਹ ਝੋਟੀ ਬੱਲੂ ਟੂ ਦੇ ਬਲੱਡ ਚੋਂ ਆ ਗਈ।
ਬੱਲੂ ਟੂ ਦੇ ਬਲੱਡ ਦੀ ਹੈ,
ਤੇ ਗਾਂ ਜਿਹੜੇ ਬੁੱਲ ਤੋਂ ਗੱਭਣ ਆ ਉਹ ਵੀ ਬਹੁਤ ਹੀ ਚੰਗਾ ਬੋਲਿਆ।
ਬਹੁਤ ਚੰਗੇ ਚੰਗੇ ਬਲੱਡ ਦੀ ਉਹ ਵੀ।
ਹਾਂ, ਕਿਉਂਕਿ ਜਿਹੜਾ ਗੜਵਾਸੂ ਯੂਨੀਵਰਸਿਟੀ ਪੰਜ ਸੌ ਸੱਤ ਨੰਬਰ ਬੋਲਿਆ, ਇਹ ਉਸ ਤੋਂ ਗੱਭਣ ਆ।
ਹਾਂ ਹਾਂਜੀ, ਉਹਦੀ ਉਹ ਤੋਂ ਹਾਂ ਉਹ ਤੋਂ ਗੱਭਣ ਹੈਗਾ ਇਹ।
ਤੇ ਬਾਪੂ ਇਹ ਗੱਭਣ ਕਿੰਨੇ ਟਾਈਮ ਦੀ ਆ?
ਇਹ ਪੰਜਾਂ ਇਹ ਪੰਜਾਂ ਮਹੀਨਿਆਂ ਦੀ ਆ, ਪੂਰੇ ਪੰਜਵਾਂ ਲੱਗਾ ਇਹਨੂੰ, ਪੰਜਾਂ ਮਹੀਨਿਆਂ ਦੀ ਗੱਭਣ ਇਹ।
ਅੱਛਾ, ਇਹ ਇਹ ਮੰਨ ਲਓ ਪੰਜਾਂ ਮਹੀਨਿਆਂ ਦੀ ਗੱਭਣ ਆ ਗਈ।
ਹਾਂ, ਪੂਰੇ ਪੰਜਾਂ ਦੀ, ਪੂਰੇ ਪੰਜਾਂ ਦੀ।
ਠੀਕ ਆ, ਤੇ ਜੇ ਕੋਈ ਚੈੱਕ ਕਰਾਉਣੀ ਚਾਹਵੇ?
ਮੈਂ ਕਿਹਾ ਜਿਵੇਂ ਮਰਜ਼ੀ ਡਾਕਟਰ ਲਿਆਵੇ ਵਧੀਆ ਤੇ ਚੈੱਕ ਕਰਾਵੇ ਮੇਰੇ ਘਰੇ ਆ ਕੇ।
ਠੀਕ ਆ,
ਹਾਂਜੀ, ਇਸ ਗਾਰੰਟੀ ਫੁੱਲ ਦੇਊਂਗਾ ਇਹ ਗੱਲ।
ਠੀਕ ਆ, ਮੰਨ ਲਓ ਵੀ ਇਹ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਪੰਜਾਂ ਮਹੀਨਿਆਂ ਦੀ, ਪੂਰਾ ਪੰਜਵਾਂ ਜਾਂਦਾ ਪਿਆ ਇਹਨੂੰ।
ਠੀਕ ਆ, ਜੇ ਕੋਈ ਵੀਰ ਚੈੱਕ ਕਰਾਉਣੀ ਚਾਹਵੇ ਆਪਦੇ ਡਾਕਟਰ ਲਿਆ ਕੇ।
ਹਾਂਜੀ, ਬਿਲਕੁਲ ਆਪਦਾ ਡਾਕਟਰ ਨਾਲ ਲਈ ਆਵੇ ਤੇ ਲਿਆ ਕੇ ਚੈੱਕ ਕਰਾਵੇ ਸਾਈ ਪਾ ਕੇ।
ਠੀਕ ਆ, ਠੀਕ ਆ।
ਹਾਂਜੀ
ਸੋ ਦੋਸਤੋ ਸਾਈ ਬਿਆਨਾ ਬਾਪੂ ਕਹਿੰਦਾ ਵੀ ਪੰਜ ਦਸ ਹਜ਼ਾਰ ਰੁਪਈਆ ਪਾਏ ਬਗੈਰ ਨਹੀਂ ਗੱਲ ਕਰਨੀ, ਕਿਉਂਕਿ ਕਈ ਬੰਦੇ ਕੀ ਹੁੰਦੇ ਕਈ ਬਾਅਦ ਵਿੱਚ ਕਹਿ ਦਿੰਦੇ ਆ।
ਹਾਂਜੀ। ਕਈ ਵਾਰ ਉਹਦਾ ਯਾਰ ਕਰ ਜਾਂਦੇ ਆ ਵੀ ਇਦਾਂ ਹੀ ਕਰ, ਉਵੇਂ ਕਰਾ ਲੈਣੀ ਆਪਾਂ ਚੈੱਕ ਨਾ, ਉਵੇਂ ਫਿਰ ਨਾ ਬੰਦਾ ਸ਼ੱਕੀ ਹੋ ਜਾਂਦਾ ਪਹੂ।
ਹਾਂ ਹਾਂ
ਇੱਥੇ ਮੇਰੇ ਕੋਲ ਡਾਕਟਰ ਆਵੇ ਤੇ ਮੈਂ ਤੁਹਾਨੂੰ ਦੱਸੂਗਾ ਤੇ ਫਿਰ ਆਪਦਾ ਚੈੱਕ ਕਰਾ ਲਵੇ। ਇਹਦੇ 'ਚ ਕੋਈ ਲਾਂਭਾ ਨਹੀਂ ਯਾਰ, ਜਿੱਥੇ ਮਰਜ਼ੀ ਚੈੱਕ ਕਰਿਆ ਕੇ।
ਹਾਂ, ਸਾਈ ਬਿਆਨਾ ਕਰਕੇ। ਠੀਕ ਆ, ਵੀ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਹਾਂਜੀ, ਪੰਜਾਂ ਮਹੀਨਿਆਂ ਦੀ, ਪੂਰੀ ਪੰਜਾਂ ਦੀ ਹੈ ਜੋ।
ਠੀਕ ਆ, ਬਾਕੀ ਦੂਸਰਾ ਨਹੀਂ, ਜਿਹੜੇ ਡਾਕਟਰ ਤੋਂ ਆਈ ਆ ਉਹਨੇ ਆਪ ਵੈਟਰਨਰੀ ਦਾ ਕੰਮ ਉਹਦਾ ਤੇ ਉਹਨੇ ਆਪ ਚੈੱਕ ਕੀਤੀ ਆ।
ਹਾਂਜੀ ਹਾਂਜੀ ਹਾਂਜੀ। ਚੈੱਕ ਕੀਤੀ ਆਪਾਂ ਨੂੰ ਆਪਾਂ ਨੂੰ ਜਦੋਂ ਗਾਰੰਟੀ ਚੈੱਕ ਦੀ ਆਪਾਂ ਪੈਸੇ ਗੱਭਣ ਦੇ ਦੇ ਕੇ ਆਏ ਆ ਤੇ ਆਪਾਂ ਗਾਂਹ ਵੀ ਦੱਸਣੇ ਆ ਗੱਭਣ।
ਹਾਂ, ਠੀਕ ਆ, ਠੀਕ ਆ।
ਹਾਂਜੀ,
ਤੇ ਜਿਹੜੀ ਮੰਨ ਲਓ ਇਹਦੀ ਉਮਰ ਆ, ਉਮਰ ਲਿਹਾਜ਼ਾ ਕਿੰਨੀ ਇਹਦੀ?
ਉਮਰ ਤਿੰਨ ਸਾਲ ਪੂਰੀ।
ਠੀਕ ਆ, ਮੰਨ ਲਓ ਵੀ ਤਿੰਨ ਸਾਲ ਇਹਦੀ ਉਮਰ ਹੋ ਚੁੱਕੀ ਆ।
ਹਾਂਜੀ, ਹਾਂ, ਤਿੰਨ ਸਾਲਾਂ ਦੀ।
ਤੇ ਕੱਦ ਕਾਠ ਬਾਪੂ ਬਹੁਤ ਤਗੜਾ ਹਨਾ।
ਮੈਂ ਕਹਿੰਦਾ ਯਾਰ ਦੋਨੇ ਝੋਟੀਆਂ ਰਿਕਾਰਡ ਵਾਲੀਆਂ ਯਾਰ, ਇੱਕ ਬਲੱਡ ਬਹੁਤ ਵਧੀਆ ਦੀਆਂ ਤੇ ਆਉਣ ਵਾਲੇ ਸਮੇਂ 'ਚ ਰਿਕਾਰਡ ਪੈਦਾ ਕਰਨਗੀਆਂ ਦੁੱਧ ਦਾ, ਜੇ ਕੋਈ ਸੇਵਾ ਕਰੂਗਾ ਬਰੀਡਰ ਤਾਂ, ਤੇ ਸੇਵਾ ਨੂੰ ਮੇਵਾ ਲਾਉਣਗੀਆਂ, ਮੈਂ ਗਾਰੰਟੀ ਫੁੱਲ ਦੇਊਂਗਾ।
ਠੀਕ ਆ, ਠੀਕ ਆ,
ਇੱਕ ਮੈਂ ਸ਼ੌਂਕ ਪੂਰਾ ਕੀਤਾ ਵੀ ਮੇਲਿਆਂ ਦੀਆਂ ਬਲੱਡ ਵਾਲੀਆਂ ਲਿਆਉਣੀਆਂ ਲਿਆਉਣੀਆਂ।
ਠੀਕ ਠੀਕ ਆ।
ਹਾਂਜੀ, ਬਹੁਤ ਵੀਰ ਮੰਗਦੇ, ਫੌਜੀ ਵੀਰ ਬਹੁਤ ਜੁੜੇ।
ਆ ਬਹੁਤ ਵੀਰ ਮੰਗਦੇ ਸੀ ਹਨਾ, ਪਿੱਛੇ ਆਪਾਂ ਝੋਟੀਆਂ ਦੋ ਵੇਚਤੀਆਂ ਨਾ ਗੱਭਣਾ ਲਿਆ ਕੇ, ਉਹਦੇ ਕਰਕੇ ਫਿਰ ਡਿਮਾਂਡ ਕਰਦੇ ਹੋਣੇ ਆ।
ਹਾਂਜੀ ਹਾਂਜੀ, ਦੋ ਅੱਗੇ ਗੱਭਣਾਂ ਵੇਚੀਆਂ, ਉਹਦਾ ਕਰਕੇ ਫਿਰ ਅਗਲਾ ਕਹਿੰਦਾ ਬਾਬੂ
ਤੇ ਲਓ ਕੋਈ ਗੱਲ ਨਹੀਂ ਦੋਸਤੋ, ਅੱਜ ਚੜ੍ਹਦੀ ਤੋਂ ਚੜ੍ਹਦੀ ਆ ਬਾਪੂ ਦੇ ਫਾਰਮ ਤੇ ਤਿੰਨ ਆਈਆਂ ਵਾ, ਇੱਕ ਨਹੀਂ ਦੋ ਨਹੀਂ ਤੇ ਇੱਕ ਇੱਧਰ ਉਹ ਸਾਹਮਣੇ ਬੈਠੀ ਆ ਕਰਮਾਂ ਵਾਲੀ ਨੁਕਰੀ ਟੇਢੇ ਕਰਦੀ।
ਉਹ ਖੜੀ ਇੱਕ ਟੇਢੇ ਕੱਟ ਚ ਮੁੰਦਰੀ ਜਿਹੜੇ।
ਅੱਜ ਤਾਂ ਬਾਪੂ ਨੇ ਸਿਰਾ ਹੀ ਕਰਾ ਦੇਣਾ ਦੋਸਤੋ, ਸਿਰਾ ਜਿਹਨੂੰ ਸਿਰਾ ਕਹਿੰਦੇ ਉਹ ਚੀਜ਼ ਹੋਣੀ ਆ।
ਹਾਂਜੀ, ਛੋਟਾ ਬੱਚਾ ਵੀ ਵਿਖਾਉਣੇ ਆ, ਇੱਕ ਛੋਟਾ ਵੀ ਲਿਆਂਦਾ ਤੋਹਫਾ,
ਛੋਟਾ ਬੱਚਾ ਵੀ ਬਹੁਤ ਤਗੜੇ ਬਰੀਡਰ ਨੇ ਲੈ ਕੇ ਦਿੱਤਾ ਵਾ, ਮਾਝੇ 'ਚ ਨਾਂ ਬੋਲਦਾ ਬੰਦੇ ਦਾ।
ਉਹ ਵੀ ਆਉਣ ਲੱਗਿਆ ਹੀ ਵੱਜਾ ਕਰਮ ਵਾਲਾ ਬਰੀਡਰ ਬਹੁਤ ਵਧੀਆ ਮਿਲਿਆ ਵੀ ਬੱਚਾ। ਕਿਹੜੀਆਂ ਗੱਲਾਂ ਵੀ ਬੱਚਾ ਵੀ ਦੋ ਘੜੀਆਂ ਵੇਖਿਆ ਜੇ ਤੁਸੀਂ।
ਠੀਕ ਆ, ਤੇ ਬਾਪੂ ਥਣਾ ਥੁਣਾ ਦੀ ਕਰਾ ਇਹਦੀ ਐ ਸਫਾਈਆਂ ਜਿੰਨੀਆਂ ਚੈੱਕ ਕਰਾ ਦੇ, ਕਿਉਂਕਿ ਕਿਸੇ ਨੇ ਦੂਰੋਂ ਆਉਣਾ।
ਮੈਂ ਕਹਿੰਦਾ ਤਸੱਲੀ ਆ, ਚੈੱਕ ਕਰ ਜਿਵੇਂ ਮਰਜ਼ੀ, ਜਿਵੇਂ ਮਰਜ਼ੀ ਥਾਣ ਆ ਕੇ ਚੈੱਕ ਕਰੋ, ਮੇਰੇ ਕੋਲੇ ਆਓ, ਚਾਹ ਪਾਣੀ ਛਕੋ, ਤਸੱਲੀ ਕਰਕੇ ਆਪਦੀ ਪੈਸੇ ਖਰਚਣੇ ਬਾਈ।
ਲਓ ਦੋਸਤੋ ਝੋਲੀ ਪੱਟਣੀ ਸ਼ੁਰੂ ਕਰ ਲਈ ਆ। ਤੇ ਬਾਪੂ ਠੰਡੀ ਸੀਲ ਆ?
ਹਾਂ, ਠੰਡੀ ਸੀਲ ਆ ਯਾਰ, ਜਿਵੇਂ ਮਰਜ਼ੀ ਲੈ, ਕੋਈ ਇਹਨੂੰ ਨਿੰਦ ਵਿਚਾਰ ਨਹੀਂ ਯਾਰ, ਜਿਵੇਂ ਮਰਜ਼ੀ ਲੈ ਥੱਲੇ ਬਹਿ ਜਾ।
ਨਹੀਂ ਵਾਕਿਆ ਗੱਲ ਸੀਲ ਹੈ। ਆਹਾਂ, ਸੂ ਤੇ ਵੀ ਨਿਸ਼ਾਨ ਆ ਗਿਆ ਦੋਸਤੋ।
ਮੇਰੇ ਕੋਲ ਕਰਮ ਵਾਲਾ ਆਉਂਦਾ, ਠੰਡਾ ਸੀਲ ਹੀ ਆਉਂਦਾ।
ਅੱਛਾ, ਕਰਾਹਾਂ ਤਸੱਲੀ ਇੱਥੋਂ ਮਾੜੀ ਜੀ ਚੈੱਕ, ਕਿਸੇ ਨੇ ਸੱਜਣ ਨੇ ਦੂਰੋਂ ਆਉਣਾ ਹੁੰਦਾ।
ਹਾਂਜੀ, ਲੈ ਜਿਵੇਂ ਮਰਜ਼ੀ ਦੂਰੋਂ ਆਉਣਾ, ਜਿਵੇਂ ਮਰਜ਼ੀ ਬਹਿ ਕੇ ਵੇਲਾ ਨਾਲੇ।
ਅੱਛਾ,
ਪੰਜਵਾਂ ਮਹੀਨਾ ਲੱਗਾ ਝੋਟੀ ਨੂੰ, ਪਤਾ ਹੀ ਨਹੀਂ ਮੇਰੇ ਥੱਲੇ ਬੰਦਾ ਬੈਠਾ।
ਆਹਾਂ, ਇੱਕ ਗੱਲ ਹੈਗੀ ਬਾਪੂ, ਬਾਪੂ ਇੱਕ ਗੱਲ ਜ਼ਰੂਰ ਹੈਗੀ ਆ ਬਲਾਡੇ ਦੇ ਵਿੱਚ ਜਿਹੜਾ ਨਾ, ਚਲੋ ਮੈਂ ਬੜਾ ਕਰੀਬੀ ਤੇ ਬੜਾ ਨਜ਼ਦੀਕੀ ਅੰਕਲ ਅਮਰਜੀਤ ਸਿੰਘ ਭੋਲਾ ਦੇ ਰਿਹਾ ਵਾਂ, ਕਿਉਂਕਿ ਮੈਨੂੰ ਇੰਨਾ ਪਤਾ ਉਹ ਬੰਦੇ ਨੇ ਬੜੀ ਤਗੜੀ ਮਿਹਨਤ ਕੀਤੀ ਆ ਤੇ ਬਹੁਤ ਤਗੜਾ ਆਪਦਾ ਫਾਰਮ ਤੇ ਮਾਲ ਖੜਾ ਕੀਤਾ ਵਾ।
ਲੈ ਜਿਵੇਂ ਮਰਜ਼ੀ ਹੈਂ।
ਤੇ ਬਲੱਡ ਜਿਹੜਾ ਮੰਨ ਲਓ ਬੱਲੂ ਦਾ ਬਲੱਡ ਆ ਨਾ, ਇਹ ਕਰਮ ਵਾਲੀਆਂ ਨਜਾਇਜ਼ ਠੰਡੀਆਂ।
ਹਾਂਜੀ ਯਾਰ, ਇਹ ਤਾਂ ਬਹੁਤ ਬੱਲੂ ਦਾ ਜਿਹੜਾ ਬਲੱਡ ਬਹੁਤ ਮਿੱਠਾ, ਟੇਢੇ ਕੱਟ ਵਾਲਾ ਬਲੱਡ ਵੀ ਬਹੁਤ ਮਿੱਠਾ, ਤੇ ਮੈਨੂੰ ਤਿੰਨ ਚਾਰ ਬਲੱਡ ਬਹੁਤ ਵਧੀਆ ਲੱਗੇ ਤੇ ਮੈਂ ਇਹਨਾਂ ਦੇ ਮਗਰ ਹੀ ਪਿਆ।
ਹਾਂ
ਤੇ ਦਰਸ਼ਕਾਂ ਦੇ ਆਪਾਂ ਮਾਣ ਸਨਮਾਨ ਪੂਰਾ ਕਰੀ ਜਾਂਦੇ।
ਠੀਕ ਆ, ਕਿਉਂਕਿ ਬੱਲੂ ਦੀ ਝੋਟੀ ਨੇ ਵੀ ਦੋਸਤੋ ਪਹਿਲਾਂ ਨੇ ਪੰਦਰਾਂ ਪੰਦਰਾਂ ਕਿਲੋ ਦੁੱਧ ਉੱਥੇ ਧਨੌਲੇ ਚਵਾਇਆ ਸੀਗਾ, ਮੇਰੀ ਆਪ ਦੀ ਅੱਖੀ ਮੈਂ ਵੇਖੀ ਸੀ ਤੇ ਕਿਆ ਬਾਤਾਂ ਸੀ, ਝੋਟੀ ਦੋ ਘੜੀਆਂ ਵੇਖਣ ਯੋਗ ਸੀ ਉਹ ਵੀ।
ਪੰਦਰਾਂ ਲੀਟਰ ਦੁੱਧ ਦਿੱਤਾ ਸੀ, ਚਵਾਇਆ ਸੀ ਉਹਨੇ, ਚਵਾਇਆ ਸੀ। ਹਾਂਜੀ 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 ਹਾਂਜੀ।
ਤੇ ਬਾਪੂ ਦੂਸਰਾ ਨਹੀਂ ਫਿਰ ਮੁੱਲ?
ਮੁੱਲ ਫੋਨ ਤੇ।
ਅੱਛਾ ਠੀਕ ਆ,
ਹਾਂਜੀ, ਮੁੱਲ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਮੁੱਲ ਹੋਊਗਾ ਫੋਨ ਤੇ ਕਰਾਂਗੇ।
ਠੀਕ ਆ, ਕਿਉਂਕਿ ਮੁੱਲ ਜੇ ਦੱਸ ਦਿੰਦੇ ਵੀਡੀਓ ਚੱਲ ਛੇਤੀ ਕੋਈ ਸੌਦਾ ਅਗਲਾ ਕਰਨਾ ਸੌਖਾ ਜਾਂਦਾ।
ਹਾਂਜੀ, ਇਹ ਨਗੀਨੇ ਦਿਆਂਗੇ। ਹਾਂਜੀ, ਉਹ ਨਹੀਂ ਫਿਰ ਐ ਨਾ, ਫਿਰ ਆਪਾਂ ਕਈ ਵਪਾਰੀ ਨੇ ਲੈਣੀ ਹੁੰਦੀ, ਕੋਈ ਕਿਸੇ ਨੇ ਸੱਜਣ ਨੇ ਲੈਣੀ।
ਅੱਜ ਇਹ ਵਿਕੀਆਂ ਵਿਕੀਆਂ ਨਹੀਂ ਤੇ ਮੇਰੇ ਹਿਸਾਬ ਨਾਲ।
ਤੇ ਹਾਂ, ਮੇਰਾ ਇੱਕ ਸ਼ੌਂਕ ਆ, ਨਹੀਂ ਤਾਂ ਇਹਨਾਂ ਨੂੰ ਤਿਆਰ ਕਰਾਂਗੇ।
ਹਾਂ
ਉਹ ਮੈਂ ਕੱਲ ਪੰਦਰਾਂ ਲੀਟਰ ਤੇਲ ਕਢਾ ਕੇ ਲਿਆਇਆ, ਉਹ ਸਰੋਂ ਫੋਲੀ ਪਈ ਵੇਖ ਲਓ ਕਢਾ ਕੇ, ਇਹਨਾਂ ਨੂੰ ਸ਼ੁਰੂ ਕਰ ਦੇਣਾ।
ਅੱਛਾ
ਇੱਕ ਮੈਨੂੰ ਸ਼ੌਂਕ ਆ ਵੀ ਇਹਨਾਂ ਨੂੰ ਪਾਉਣਾ, ਆਪਾਂ ਫੀਡ ਬਣਾ ਕੇ ਲਿਆਂਦੀ ਪਈ ਆ ਕੁਆਂਟਲ ਇਹਨਾਂ ਦੀ।
ਅੱਛਾ। ਲਓ ਦੋਸਤੋ, ਇਹ ਕੱਲੀ ਸਰੋਂ ਆ ਕੇ ਹੋਰ ਵੀ ਇਹ ਚ ਕੋਈ ਪਾਏ?
ਇਹ ਕੱਲੀ ਸਰੋਂ ਆ, ਸਰੋਂ ਕੱਲੀ ਸਰੋਂ ਦਾ ਤੇਲ ਕਢਾਇਆ ਪਈ ਤੁਹਾਡੇ ਕੋਲੇ, ਮਾੜੀ ਜਿਹੀ ਕਰਤਣ ਨਿਕਲ ਜੂਗੀ।
ਠੀਕ ਆ ਠੀਕ ਆ।
ਇਹਨਾਂ ਨੂੰ ਹੁਣ ਨਾਲ ਫੀਡ ਦੇ ਰਲਾ ਰਲਾ ਪਾਈ ਚੱਲਣੀ ਹੈ।
ਅੱਛਾ, ਮੰਨ ਲਓ ਤੂੰ ਇਹ ਸੋਚ ਕੇ ਬੈਠਾ ਵੀ ਜੇ ਵਿਕੀਆਂ ਵਿਕੀਆਂ ਨਹੀਂ ਤੇ ਫਿਰ।
ਹਾਂ ਵੀ ਮੈਂ ਵੇਖੀ ਯਾਰ, ਇੱਕ ਮੈਨੂੰ ਸ਼ੌਂਕ ਹੀ ਆ, ਮੈਂ ਉਹਦੇ ਫਾਰਮ ਤੇ ਸ਼ੌਂਕ ਹੀ ਆ, ਆਪਾਂ ਵੀਡੀਓ ਪਾਉਣੀ, ਜੇ ਕੋਈ ਕਰਮ ਵਾਲਾ ਸਾਂਭਣ ਵਾਲਾ ਲੈ ਜੂ ਤੇ ਚਲੋ ਧੰਨਵਾਦ ਉਹਦਾ, ਤੇ ਨਹੀਂ ਆਪਾਂ ਇਹਨਾਂ ਨੂੰ ਤਿਆਰ ਕਰਕੇ ਦਿਆਂਗੇ।
ਹਾਂ ਠੀਕ ਆ,
ਅੱਗੇ ਆਪਾਂ ਸਵਾ ਕੇ ਜਿਹੜੀਆਂ ਵੇਚੀਆਂ ਦੋ ਦੋ ਬੱਚੇ ਲਾ ਕੇ, ਆਪਾਂ ਉਸ ਤਰ੍ਹਾਂ ਵੀ ਇਹਨਾਂ ਨੂੰ ਵਿਖਾਵਾਂਗੇ ਵੀ ਵਾਕਿਆ ਬਰੀਡ ਹੈਗੀ ਆ।
ਹੂੰ ਹਾਂ। ਲੈ ਵੀ ਬਾਪੂ ਫਿਰ ਇਹਨਾਂ ਨੂੰ ਵੀ ਲਾ ਦੇਗਾ ਦੋ ਦੋ ਬੱਚੇ।
ਹਾਂਜੀ, ਮੈਂ ਕਿਹਾ ਯਾਰ ਲੱਗਣਗੇ ਕਿਵੇਂ ਨਾ, ਛਾਲਾਂ ਮਾਰ ਕੇ ਲੈਣਗੀਆਂ ਜੇ ਆਪਾਂ ਇਹਨਾਂ ਨੂੰ ਜਦੋਂ ਸੌਂਫ ਵਾਲੀ ਫੀਡ ਖਵਾਈ ਤੇ ਦੋ ਦੋ ਬੱਚੇ ਜਿਵੇਂ ਮਰਜ਼ੀ ਲਾ ਕੇ ਪਿਛਾਂਹ ਹਟੀ।
ਹਾਂ ਅੱਛਾ
ਇਹ ਸੌਂਫ ਚ ਚਾਹ ਨਹੀਂ ਪਾਉਂਦੇ, ਮੈਂ ਫੀਡ 'ਚ ਪਾਉਣਾ ਜਾ ਕੇ, ਤੁਸੀਂ ਉਹ ਚੱਕੀ ਤੇ ਵੇਖ ਲਓ, ਕਹਿੰਦੇ ਬਾਪੂ ਰਿਕਾਰਡ ਕਰ ਦੇਣਾ। ਪੰਜ ਕਿੱਲੋ ਹੁਣ ਮੈਂ ਪਾਉਣਾ ਪੂਰੀ, ਤਿੰਨ ਕੁਆਂਟਲ, ਤਿੰਨ ਕੁਆਂਟਲ 'ਚ ਪੰਜ ਕਿੱਲੋ ਸੌਂਫ।
ਅੱਛਾ ਅੱਛਾ, ਕੁਆਂਟਲ 'ਚ ਪੰਜ ਕਿਲੋ, ਤਿੰਨ ਕੁਆਂਟਲ 'ਚ ਪੰਜ ਕਿਲੋ।
ਹਾਂਜੀ, ਤੇ ਪੰਜ ਕਿੱਲੋ ਦਸ ਕਿੱਲੋ ਸੋਇਆਬੀਨ ਪਾਈ ਦੀ ਆ, ਤਾਰਾ ਮੀਰਾ ਦਸ ਕਿੱਲੋ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ, ਤੇ ਛੋਲਿਆਂ ਦਾ ਸਿਰਕਾ ਤੇ ਪੰਜ ਗੱਟੇ ਮੈਂ ਚੋਕਰ ਦੇ ਪਾਉਣਾ ਵਿੱਚ। ਤੇ ਫਿਰ ਇਹਨਾਂ ਨੂੰ ਕਰਮਾਂ 'ਚ ਪਾਈਦਾ। ਕੱਲ੍ਹ ਵੀ ਇੱਥੇ ਬੰਦਾ ਇੱਕ ਆਇਆ ਫਾਰਮ ਤੇ ਵੇਖਣ, ਕਹਿੰਦਾ ਬਾਪੂ ਯਾਰ ਤੂੰ ਤੇਰੇ ਸੌਂਫ ਦਾ ਮੈਂ ਕਿੱਥੋਂ ਆਉਂਦਾ? ਮੈਂ ਕਿਹਾ ਮੈਂ ਚਾਹ ਨਹੀਂ ਪੀ ਕੇ ਆਇਆ, ਪਸ਼ੂਆਂ ਨੂੰ ਪਾਉਣਾ। ਕਹਿੰਦਾ ਹੈਂ, ਮੁੱਠ ਭਰ ਕੇ ਵੇਖੀ, ਕਹਿੰਦਾ ਯਾਰ ਕਮਾਲ ਕਰਦੀ ਆ, ਮੇਰਾ ਜੀ ਕਰਦਾ ਪੰਜੀਰੀ ਖਾਣ ਨੂੰ। ਮੈਂ ਕਿਹਾ ਖਾ ਕੇ ਵੇਖ ਤੂੰ। ਇਹ ਚੀਜ਼ਾਂ ਨੂੰ ਸ਼ੌਂਕ ਨਾਲ ਪਾਲਣ ਦਾ ਆਪਣਾ ਸ਼ੌਂਕ ਆ ਇੱਕ।
ਬਾਪੂ ਜਿਹੜੀ ਫੀਡ 'ਚ ਸੌਂਫ ਜਵੈਣ ਪਵਾ ਲੈਣਾ ਨਾ, ਇਹਦਾ ਸਿਰਾ ਹੀ ਹੋ ਜਾਂਦਾ ਨਾ।
ਹਾਂਜੀ ਹਾਂਜੀ, ਇਹ ਇਹ ਤਿੰਨ ਚੀਜ਼ਾਂ, ਇੱਕ ਤਾਂ ਪਸ਼ੂ ਦਾ ਹਾਜ਼ਮਾ ਸੈੱਟ ਰਹਿੰਦਾ, ਸਾਡਾ ਆਪਣਾ ਪਾਣੀ ਇੱਧਰਲਾ ਥੋੜ੍ਹਾ ਦਰਿਆ ਏਰੀਆ ਕਰਕੇ ਪਾਣੀ ਮਾੜਾ, ਪਸ਼ੂ ਨੂੰ ਫਿਰ ਝੱਗ ਆਉਂਦੀ, ਗਿੱਡ ਆਉਣ ਲੱਗ ਜਾਂਦੀ।
ਹੂੰ ਠੀਕ ਆ ਠੀਕ ਆ, ਨਹੀਂ ਠੀਕ ਆ, ਵਾਕਿਆ ਤੇਰੀ ਗੱਲ ਸਹੀ ਆ।
ਹਾਂਜੀ, ਤੇ ਬਾਕੀ ਮਿੱਤਰੋ ਨਗੀਨੇ ਹੁਣ ਤੁਹਾਡੇ ਕਹਿੰਦੇ ਸੋਨੇ ਦੇ ਨਗੀਨੇ ਲਿਆਂਦੇ ਆ, ਪਰਖ ਤੁਸੀਂ ਕਰਕੇ ਸ਼ੇਅਰ ਕਰਨਾ ਵੀ ਵਾਕਿਆ ਹੈਗੇ ਆ, ਤੇ ਧੰਨਵਾਦ ਕਰਨਾ, ਹੌਸਲਾ ਵਧਾਈ ਕਰਨੀ ਬਾਪੂ ਦੀ।
ਤੇ ਠੀਕ ਆ ਠੀਕ ਆ। ਸੋ ਦੋਸਤੋ ਇਹ ਸੀਗੇ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਨਗੀਨੇ।
ਹਾਂਜੀ।
ਜੇ ਕਿਸੇ ਨੂੰ ਪਸੰਦ ਆਏ ਤਾਂ ਸੰਪਰਕ ਕਰ ਲਿਓ। ਧੰਨਵਾਦ।